ਬਹੁਤ ਵੱਡਾ ਆਨੰਦ ਬਣਿਆ ਹੋਇਆ। ਇਦਾਂ ਹੀ ਪੰਥ ਵਿੱਚ ਇੱਕ ਇਤਫਾਕ ਹੋਣੇ ਚਾਹੀਦੇ ਆ। ਦੇਖੋ, ਹਜੂਰ ਸਾਹਿਬ ਤੋਂ ਹਜੂਰੀ ਖਾਲਸੇ, ਹਜੂਰੀ ਫੌਜਾਂ ਪਹੁੰਚੀਆਂ। ਐਡਾ ਵੱਡਾ ਪ੍ਰਬੰਧ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਐਨ ਨੈਣ ਵਿਛਾਏ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਬਾਬਾ ਬਲਵੀਰ ਸਿੰਘ ਜੀ ਕੱਲ੍ਹ ਵੀ ਅੱਜ ਵੀ ਫੌਜਾਂ ਦੀ ਸੇਵਾ ਦੇ ਵਿੱਚ ਸਾਰੇ ਹੀ ਪਿੱਛੇ ਹੋਏ ਆ ਔਰ ਸਾਰਾ ਹੀ ਪੰਥ ਬਹੁਤ ਪਿਆਰ ਦੇ ਅੰਦਰ ਆ। ਤੇ ਸਭ ਨੂੰ ਬੇਨਤੀ ਆ, ਆਹ ਜਿਹੜੀਆਂ ਕਤੁੱਤਾਂ ਜਿਹੀਆਂ ਐਵੇਂ ਨੈੱਟ ਤੇ ਚੱਲ ਰਿਹਾ ਨਾ ਪ੍ਰਚਾਰ, ਉਹ ਬਚੋ ਭਰਾਵੋ, ਉਹ ਕਿੰਤੂ ਪਰੰਤੂ 'ਚ ਕੁਛ ਨਹੀਂ ਰੱਖਿਆ। ਆਪਣੇ ਹੀ ਆਪਣਿਆਂ ਨੂੰ ਆਪਾਂ ਨਿੰਦੀ ਜਾਂਦੇ ਆ। ਇਹਨਾਂ ਚੀਜ਼ਾਂ 'ਚੋਂ ਨਿਕਲੋ। ਇਹ ਪੰਥ ਦੇ ਨੇ, ਗੁਰੂ ਗ੍ਰੰਥ ਅਤੇ ਗੁਰੂ ਪੰਥ, ਇਹ ਸਤਿਗੁਰਾਂ ਦੀ ਬਖਸ਼ਿਸ਼ ਆ। ਹਾਂ, ਜੇ ਕਿਸੇ 'ਚ ਕੋਈ ਊਣਤਾਈ ਹੋਊਗੀ ਨਾ, ਉਹ ਮਹਾਰਾਜ ਨੇ ਆਪ ਹੀ ਸਾਰੇ ਮੋਰਚੇ ਫਤਿਹ ਕਰ ਦੇਣੇ ਆ। ਸਾਡੀਆਂ ਐਡੀਆਂ ਵੱਡੀਆਂ ਔਕਾਤਾਂ ਨਹੀਂ ਜਿਹੜੇ ਅਸੀਂ ਉੱਠ ਕੇ ਜੋ ਮਰਜ਼ੀ ਬੋਲੀ ਜਾਂਦੇ ਆ। ਇਕਜੁੱਟ ਹੋਵੋ। ਤੇ ਮੇਰਾ ਕਲਗੀਆਂ ਵਾਲਾ ਗੁਰੂ ਹਰਗੋਬਿੰਦ ਸਾਹਿਬ ਆ ਤਖਤ ਸਾਹਿਬ ਤੇ ਐਡਾ ਵੱਡਾ ਜਲਾਲ ਸੀ ਵੀਰਾ ਜੀ, ਪਤਾ ਹੀ ਨਹੀਂ ਸੀ ਲੱਗਦਾ ਵੀ ਮੈਂ ਤੇਰੇ ਘਰ, ਤੂੰ ਮੇਰੇ ਘਰ, ਆਪਾਂ ਸਾਰੇ ਗੁਰੂ ਕੇ ਘਰ। ਮਹਾਰਾਜ ਦੇ ਚਰਨਾਂ 'ਚ ਬਹੁਤ ਆਨੰਦ। ਹੁਣ ਸਾਰਿਆਂ ਨੇ ਬੁਰਜ ਜੋ ਬਾਬਾ ਫੂਲਾ ਸਿੰਘ ਸਾਹਿਬ ਜੀ ਦਾ ਬੁੱਢੇ ਦਲ ਦਾ ਮਾਝੇ ਦਾ ਹੈੱਡਕੁਆਟਰ ਆ, ਉੱਥੇ ਪਹੁੰਚਣਾ ਮੱਲ ਅਖਾੜੇ ਗੁਰੂ ਹਰਗੋਬਿੰਦ ਸਾਹਿਬ ਦੇ। ਫਿਰ ਉੱਥੋਂ ਨੰਗੀਆਂ ਸ੍ਰੀ ਸਾਹਿਬਾਂ। ਇੱਥੇ ਪੰਜਾਬ ਵਾਲੇ ਤਾਂ ਹੁਣ ਮਾਫੀ ਦਿਓ, ਬਹੁਤੇ ਤਾਂ ਆਪਾਂ ਸ਼ਾਸਤਰਾਂ ਦੇ ਦਰਸ਼ਨ ਹੀ ਨਹੀਂ ਕਰਦੇ, ਪਤਾ ਨਹੀਂ ਜੰਗਾਲ ਹੀ ਪਏ ਹੋਣੇ ਆ। ਕਈਆਂ ਦੇ ਜਵਾਨਾਂ ਦੇ ਉਹ ਖਿੱਚ ਖਿੱਚ ਕੇ ਨਿਕਲਣੇ ਵੀ ਨਹੀਂ ਮਿਆਨਾਂ 'ਚੋਂ। ਉਹ ਹਜੂਰ ਸਾਹਿਬ ਵਾਲੇ ਜੰਗੀ ਕਰਤੱਵ ਦਿਖਾਉਂਦੇ ਰਹਿੰਦੇ ਆ, ਵੱਡੇ ਮਹੱਲੇ ਸਜਾਉਂਦੇ ਆ। ਤੇ ਇਹ ਆਪਾਂ ਵੀ ਅੱਜ ਉਹ ਵੇਖਣਾ। ਤੇ ਪੰਜਾਬ 'ਚ ਵੀ ਇਹ ਰਵਾਇਤਾਂ, ਵੈਸੇ ਤੇ ਆਪਾਂ ਮਹੱਲੇ ਸਜਾਉਂਦੇ ਆ, ਹੋਲਾ ਮਹੱਲਾ ਅਨੰਦਪੁਰ ਸਾਹਿਬ ਜਿੰਨੇ ਵੀ ਉੱਥੇ ਨਿਹੰਗ ਸਿੰਘ ਸਜਾਉਂਦੇ ਆ ਮਹੱਲੇ, ਹਜੂਰ ਸਾਹਿਬ ਦੀਆਂ ਫੌਜਾਂ, ਛੋਟੇ ਬੱਚੇ, ਬੀਬੀਆਂ, ਭੈਣਾਂ, 25 ਸਾਲ ਹੋ ਜਾਣੇ ਬਾਬਾ ਜੀ ਕੁਲਵੰਤ ਸਿੰਘ ਜੀ ਉੱਥੇ ਦੇ ਜਥੇਦਾਰ ਸਾਹਿਬ, 25 ਜਨਵਰੀ ਤੇ 25 ਸਾਲ ਉਹ ਵੀ ਮਨਾਉਣੇ ਪੰਥ ਨੇ। ਔਰ ਸਿੰਘ ਸਾਹਿਬ ਜੀ ਨੂੰ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਬਹੁਤ ਵੱਡੀ ਇਸ ਵੇਲੇ ਜਿਹੜੀ ਸਥਿਤੀ ਆ ਨਾ, ਬਹੁਤ ਵੱਡੀ ਜ਼ਿੰਮੇਵਾਰੀ ਆ ਔਰ ਉਹ ਤਕੜੇ ਹੋ ਕੇ ਨਿਭਾਉਣਗੇ। ਪੰਥ ਨੂੰ ਆਸਾਂ ਉਮੀਦਾਂ ਨੇ ਔਰ ਗੁਰੂ ਮਿਹਰਾਂ ਕਰੇਗਾ। ਹਜੂਰ ਸਾਹਿਬ ਵਾਲੇ ਬਾਬਾ ਕੁਲਵੰਤ ਸਿੰਘ ਜੀ, ਉਹਨਾਂ ਨੂੰ ਵੀ ਵਧਾਈਆਂ। ਆਪ ਸਮੁੱਚੇ ਪੰਥ ਨੂੰ, ਸਾਰੇ ਹੀ ਚੈਨਲਸ ਤੁਸੀਂ ਆਏ ਹੋ, ਇਹਦੇ ਲਈ ਮੁਬਾਰਕਬਾਦ। ਔਰ ਇੱਕੋ ਹੀ ਫਿਰ ਬੇਨਤੀ, ਜਿਹੜਾ ਗਲਤ ਮਲਤ ਪ੍ਰਚਾਰ ਹੋ ਰਿਹਾ ਨਾ ਸਿੱਖਾਂ ਦਾ ਹੀ ਸਿੱਖਾਂ ਦੇ ਉਲਟ, ਉਹ ਜਿਹੜੀ ਗੱਲ ਨਾ ਵੀ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਪੰਥ ਕਦੇ ਵੀ ਨਾ ਹਾਰੇ। ਸਾਨੂੰ ਹੀ ਸਾਡੇ ਆਪਣੇ ਪਰ ਉਹ ਵਿਗਾੜ ਕੁਛ ਨਹੀਂ ਸਕਦੇ। ਹੋਣਾ ਪਤਾ ਕੀ ਆ, ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ ਖਾਲਸਾ। ਹੋਣੀ ਪੰਜ ਕੱਕਿਆਂ 'ਚ ਸਜੀ ਸਾਰੀ ਦੁਨੀਆ ਇਹ, ਤੇ ਦੁਨੀਆ ਦਾ ਇੱਕੋ ਹੀ ਪ੍ਰਧਾਨ ਹੋਣਾ ਖਾਲਸਾ। ਐਵੇਂ ਲੰਡੀ ਬੁੱਚੀ ਦਿਆਂ ਦਾਬਿਆਂ ਤੋਂ ਦਬਿਓ ਨਾ। ਆਹ ਤਾਂ ਸਿਰ ਘਸੇ ਜਾਂ ਲੰਮੇ ਪੈ ਪੈ ਮੱਥੇ ਟੇਕਣਗੇ ਓਏ। ਐਵੇਂ ਲੰਡੀ ਬੁੱਚੀ ਦਿਆਂ ਦਾਬਿਆਂ ਤੋਂ ਦਬਿਓ ਨਾ, ਹਵਾ ਜਿਹੀ ਹਾਲੇ ਤਾਂ ਤੂਫਾਨ ਹੋਣਾ ਖਾਲਸਾ। ਖਾਲਸਾ ਜੀ, ਆਹ ਤਾਂ ਸ਼ੁਰੂਆਤੀ ਦਿਨ ਚੱਲਦੇ ਨੇ। ਮੂੰਗਾ ਸਾਹਿਬ ਕਹਿੰਦਾ ਮੋਰਾਂ ਵਾਲੀਆ ਜਵਾਨ ਹੋਣਾ ਖਾਲਸਾ, ਉਹ ਜਵਾਨੀਆਂ ਆਉਣੀਆਂ, ਜੈ ਜੈਕਾਰਾਂ ਹੋਣੀਆਂ। ਗੁਰੂ ਸਾਹਿਬ ਮਿਹਰਾਂ ਕਰਨ। ਇਹ ਜੋਸ਼ ਉਧਰ ਅਰਦਾਸਾਂ ਵੀ ਹੋ ਰਿਹਾ, ਪਰ ਚਾਅ ਇੰਨਾ ਚੜ੍ਹਿਆ ਹੋਇਆ, ਕੀ ਕਰੀਏ। ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਤੇ ਸਾਰੇ ਕਵਰ ਕਰਿਓ। ਹੋਰ ਉਹ ਅਰਦਾਸਾਂ ਚੱਲ ਰਿਹਾ ਨਾਲ ਨਾਲ।
ਮੁਖ ਲਾਵਾ, ਗੁਰ ਸਿੱਖਾ ਕੇ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ।
ਹਜ਼ੂਰ ਸਾਹਿਬ ਤੋਂ ਆਏ ਗਿਆਨੀ ਗੁਰਮੀਤ ਸਿੰਘ ਜੀ ਅਤੇ ਬੰਗੋਈ ਸਾਹਿਬ, ਉਹਨਾਂ ਦਾ ਵਿਸ਼ੇਸ਼ ਕਰਕੇ ਧੰਨਵਾਦ ਕੀਤਾ ਜਾਂਦਾ ਹੈ। ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ ਹੋਰਾਂ ਦਾ ਵਿਸ਼ੇਸ਼ ਕਰਕੇ ਧੰਨਵਾਦ ਕੀਤਾ ਜਾਂਦਾ ਹੈ। ਸਮੁੱਚੇ ਬੋਰਡ ਦਾ ਧੰਨਵਾਦ ਕੀਤਾ ਜਾਂਦਾ ਹੈ ਕਿ ਜਿਨ੍ਹਾਂ ਨੇ ਐਡਾ ਵੱਡਾ ਪ੍ਰਬੰਧ ਕਰਕੇ ਤੇ ਉੱਥੋਂ ਇਹ ਤੀਰਥ ਯਾਤਰਾ ਆਰੰਭ ਕੀਤੀ ਸੀ। ਜਿੱਥੇ ਅੱਜ ਤੀਰਥ ਯਾਤਰਾ ਦੀ ਵਾਪਸੀ ਹੈ, ਉੱਥੇ ਅੱਜ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਵੀ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਸਮੁੱਚੇ ਜਗਤ ਨੂੰ ਅੱਜ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੇ ਸ਼ਮੂਲੀਅਤ ਕੀਤੀ, ਦਰਸ਼ਨ ਦੀਦਾਰੇ ਕੀਤੇ, ਸੇਵਾਵਾਂ ਕੀਤੀਆਂ ਔਰ ਅੱਜ ਸਤਿਗੁਰਾਂ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਜੋ ਵਿਸ਼ੇਸ਼ ਤੀਰਥ ਯਾਤਰਾ ਤਖਤ ਸ੍ਰੀ ਹਜੂਰ ਸਾਹਿਬ ਤੋਂ ਆਰੰਭ ਹੋਈ ਸੀ, ਉਹ ਅੱਜ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਵਾਪਸ ਜਾ ਰਹੀ ਹੈ। ਰਸਤੇ ਦੇ ਵਿੱਚ ਆਉਂਦਿਆਂ, ਰਸਤੇ ਦੇ ਵਿੱਚ ਜਾਂਦਿਆਂ ਬਹੁਤ ਭਾਰੀ ਇਕੱਠ ਸੰਗਤਾਂ ਦੇ ਸਟੇਸ਼ਨਾਂ ਤੇ ਮਿਲੇ, ਜਿਨ੍ਹਾਂ ਨੇ ਰੱਜ ਰੱਜ ਕੇ ਦਰਸ਼ਨ ਦੀਦਾਰੇ ਵੀ ਕੀਤੇ, ਸੇਵਾਵਾਂ ਵੀ ਕੀਤੀਆਂ ਔਰ ਖੁਸ਼ੀਆਂ ਵੀ ਲਈਆਂ। ਦਾਸ ਇਹ ਅਰਦਾਸ ਕਰਦਾ ਹੈ ਕਿ ਅਜਿਹੀਆਂ ਜਿਹੜੀਆਂ ਯਾਤਰਾਵਾਂ ਨੇ, ਉਹ ਹਮੇਸ਼ਾ ਹੀ ਤਖਤ ਸਾਹਿਬਾਨਾਂ ਤੇ ਹੋਰ ਤੀਰਥ ਸਥਾਨਾਂ ਤੇ, ਜਿਹੜੇ ਸਤਿਗੁਰਾਂ ਦੇ ਪਾਵਨ ਸਥਾਨ ਨੇ, ਉਹਨਾਂ ਤੇ ਆਉਂਦੀਆਂ ਜਾਂਦੀਆਂ ਰਹਿਣ, ਤਾਂ ਕਿ ਸਾਡੇ ਆਉਣ ਵਾਲੀ ਨਸਲ
ਹੈਗੀ, ਇਹਨਾਂ ਨੂੰ ਦੇ ਦਿਓ। ਆ ਲਿਆਇਓ, ਆ ਲਿਓ ਜੀ। ਬਾਬਾ ਗੁਰਮੀਤ ਸਿੰਘ। ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਉਹ ਬਾਬਾ ਗੁਰਮੀਤ ਸਿੰਘ ਜੀ ਨੂੰ ਲੈ ਆਓ।
ਆਦਿ ਮੰਨੰ ਸੁਖ ਸੰਤਾਂ ਕਰਣੰ ਕਿਲਵਿਖ ਹਰਣੰ ਜੈ ਜੈ ਜਗ ਕਾਰਣ ਅੰਮ੍ਰਿਤ ਪਾਰਣ ਸ੍ਰੀ ਕ੍ਰਿਸ਼ਨ ਇਹ ਸ਼ਿਵਾ ਬਰ ਮੋਹਿ
ਗਿਣਤੀ ਸੰਗਤਾਂ ਨੇ ਸ਼ਮੂਲੀਅਤ ਕੀਤੀ, ਦਰਸ਼ਨ ਦੀਦਾਰੇ ਕੀਤੇ, ਸੇਵਾਵਾਂ ਕੀਤੀਆਂ ਔਰ ਅੱਜ ਸਤਿਗੁਰਾਂ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਜੋ ਵਿਸ਼ੇਸ਼ ਤੀਰਥ ਯਾਤਰਾ ਤਖਤ ਸ੍ਰੀ ਹਜੂਰ ਸਾਹਿਬ ਤੋਂ ਆਰੰਭ ਹੋਈ ਸੀ, ਉਹ ਅੱਜ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਵਾਪਸ ਜਾ ਰਹੀ ਹੈ। ਰਸਤੇ ਦੇ ਵਿੱਚ ਆਉਂਦਿਆਂ, ਰਸਤੇ ਦੇ ਵਿੱਚ ਜਾਂਦਿਆਂ ਬਹੁਤ ਭਾਰੀ ਇਕੱਠ ਸੰਗਤਾਂ ਦੇ ਸਟੇਸ਼ਨਾਂ ਤੇ ਮਿਲੇ, ਜਿਨ੍ਹਾਂ ਨੇ ਰੱਜ ਰੱਜ ਕੇ ਦਰਸ਼ਨ ਦੀਦਾਰੇ ਵੀ ਕੀਤੇ, ਸੇਵਾਵਾਂ ਵੀ ਕੀਤੀਆਂ ਔਰ ਖੁਸ਼ੀਆਂ ਵੀ ਲਈਆਂ। ਦਾਸ ਇਹ ਅਰਦਾਸ ਕਰਦਾ ਹੈ ਕਿ ਅਜਿਹੀਆਂ ਜਿਹੜੀਆਂ ਯਾਤਰਾਵਾਂ ਨੇ, ਉਹ ਹਮੇਸ਼ਾ ਹੀ ਤਖਤ ਸਾਹਿਬਾਨਾਂ ਤੇ ਹੋਰ ਤੀਰਥ ਸਥਾਨਾਂ ਤੇ, ਜਿਹੜੇ ਸਤਿਗੁਰਾਂ ਦੇ ਪਾਵਨ ਸਥਾਨ ਨੇ, ਉਹਨਾਂ ਤੇ ਆਉਂਦੀਆਂ ਜਾਂਦੀਆਂ ਰਹਿਣ, ਤਾਂ ਕਿ ਸਾਡੇ ਆਉਣ ਵਾਲੀ ਨਸਲ।